ਹਾਂ ਵੀ ਮਿੱਤਰੋ, ਆਪਾਂ ਤੁਹਾਨੂੰ ਅੱਜ ਇੱਕ ਐਸੀ ਕੋਠੀ ਵਿਖਾਉਣੇ ਆ ਜੋ ਕਿ ਨਾ ਬਹੁਤ ਹੀ ਕਮਾਲ ਦੀ ਕੋਠੀ ਬਣਾਈ ਹੋਈ ਹੈ, ਬਹੁਤ ਘੈਂਟ। ਤਿੰਨ ਪਾਸਿਆਂ ਤੋਂ ਫਰੰਟ ਹੈ ਕੋਠੀ ਦਾ, ਕਲਾਸੀਕਲ ਲੁੱਕ ਹੈ ਇਸ ਕੋਠੀ ਦੀ ਤੇ ਬੱਤੀ ਸੌ ਸਕੁਅਰ ਫੁੱਟ ਏਰੀਆ। ਬਾਈ ਦੇ ਕਹਿਣ ਮੁਤਾਬਕ ਪੱਚੀ ਲੱਖ ਰੁਪਏ ਇਸ ਤੇ ਹੁਣ ਤੱਕ ਲੱਗ ਚੁੱਕਿਆ ਹੈ। ਪੱਥਰ ਤੇ ਜੋੜੀਆਂ ਦਾ ਕੰਮ ਰਹਿੰਦਾ ਹੈ। ਪਲਸਤਰ ਵਗੈਰਾ ਹੋ ਕੇ ਰੈਡੀ ਹੈ, ਰੋੜੀ ਰੋੜੀ ਕੁੱਟੀ ਪਈ ਆ, ਪਲੰਬਰ ਦਾ ਕੰਮ ਹੋ ਗਿਆ ਬਾਈ ਦਾ। ਆ ਵੇਖੋ ਦੋਸਤੋ, ਇਹ ਫਰੰਟ ਹੈ ਕੋਠੀ ਦਾ, ਜੋ ਕਿ ਬਾਈ ਨੇ ਸਾਈਡ ਤੇ ਤਾਂ ਲਿਆ ਤੇ ਧੁੱਪ ਵਗੈਰਾ ਦਾ ਧਿਆਨ ਰੱਖ ਕੇ, ਸੂਰਜ ਦੀ ਰੋਸ਼ਨੀ ਤਾਂ ਕਿ ਵਿੱਚ ਨਾ ਜਾਵੇ ਲਾਈਟ। ਆ ਵੇਖੋ, ਇੱਧਰ ਬੈਕ ਸਾਈਡ ਤੇ ਬਾਈ ਨੇ ਆਰਜੀ ਰਸੋਈ ਵਾਸਤੇ ਬਰਾਂਡਾ ਪਾਇਆ ਪਹਿਲਾਂ, ਜੋ ਕਿ ਜਿਸ ਨੂੰ ਕਿ ਕੋਠੀ ਦਾ ਸੇਮ ਕੋਠੀ ਦੀ ਸ਼ੇਪ ਦਿੱਤੀ ਹੈਗੀ। ਆ ਵੇਖੋ, ਇਹ ਬੈਕ ਸਾਈਡ ਆ ਗਈ ਬਾਈ ਦੀ ਕੋਠੀ ਦੀ। ਆ ਵੇਖੋ ਦੋਸਤੋ, ਇੱਥੇ ਆਰਜੀ ਰਸੋਈ ਬਣਨੀ ਆ। ਆ ਗੇਟ ਆ ਕੋਠੀ ਦੇ ਵਿੱਚ ਜਾ ਰਿਹਾ ਜਿਹੜਾ, ਇੱਥੇ ਕਿਚਨ ਅਟੈਚ ਕੀਤਾ ਕੋਠੀ ਵਾਲਾ, ਅੰਦਰ ਦੀ ਵੀ ਵਿਖਾਵਾਂਗੇ ਤੁਹਾਨੂੰ। ਆ ਵੇਖੋ, ਇੱਕ ਰੂਮ ਬਣਾਇਆ ਆਮ ਬਰਾਂਡੇ ਦੇ ਨਾਲ, ਜਿੱਥੇ ਕਿ ਬਰਾਂਡੇ ਵਿੱਚ ਚੁੱਲ੍ਹਾ ਵਗੈਰਾ ਹੋਣਾ ਆਮ ਬਾਹਰ ਵਾਲਾ। ਤੇ ਇਹ ਇੱਕ ਆਮ ਰਸੋਈ ਬਣਾਈ ਹੈ ਆਪਣੀ, ਜਿੱਥੇ ਕਿ ਆਮ ਹੋਰ ਵੀ ਬਰਤਨ ਵਗੈਰਾ ਧਰ ਸਕਦੇ ਹਾਂ ਆਪਾਂ, ਜਾਂ ਕੋਈ ਇਕੱਠ ਵੱਠ ਦਾ ਕੋਈ ਕੰਮ ਹੁੰਦਾ ਉਦੋਂ ਰੋਟੀ ਵਗੈਰਾ ਬਣਾਉਣੀ ਹੁੰਦੀ ਹੈ। ਅੱਜ ਦੋਸਤੋ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਵੈਸੇ ਕੋਠੀ ਦੀ ਲੁੱਕ ਬਹੁਤ ਸੋਹਣੀ ਹੈ। ਉਹ ਇੱਧਰ ਫਰੰਟ ਤੇ ਤੁਸੀਂ ਰਾਈਟ ਸਾਈਡ ਤੇ ਬਰਾਂਡੇ ਵੇਖ ਰਹੇ ਹੋ, ਉਹ ਵੀ ਬਾਈ ਨੇ ਕੋਠੀ ਦੀ ਸ਼ੇਪ ਦਿੱਤੀ ਹੈ ਉਹ ਬਰਾਂਡਿਆਂ ਨੂੰ। ਆ ਵੇਖੋ ਦੋਸਤੋ, ਥ੍ਰੀ ਡੀ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਆ ਵੇਖੋ, ਪੋਰਚ ਕਾਫੀ ਖੁੱਲ੍ਹਾ ਸੀ ਤੇ ਇਹ ਮੇਨ ਗੇਟ ਆ ਗਿਆ ਕੋਠੀ ਦਾ। ਡਾਊਨ ਸੀਲਿੰਗ ਵਗੈਰਾ ਕਰਾ ਰੱਖੀ ਹੈ ਬਾਈ ਨੇ ਤੇ ਕੁਝ ਕਮਰਿਆਂ 'ਚ ਪੀਓਪੀ ਕਰਾਈ ਹੈ ਥ੍ਰੀ ਡੀ ਤੇ ਕੁਛ 'ਚ ਡਾਊਨ ਸੀਲਿੰਗ ਕਰਾਈ ਹੈ। ਬਾਈ ਕਹਿੰਦਾ ਇੱਕੋ ਜਿਹਾ ਕਨਸੈਪਟ ਨਹੀਂ ਰੱਖਿਆ, ਅਲੱਗ-ਅਲੱਗ ਕੀਤਾ ਤਾਂ ਕਿ ਸਾਰੇ ਕਮਰੇ ਸੇਮ ਨਾ ਲੱਗਣ। ਆ ਵੇਖੋ, ਲੋਬੀ ਬਹੁਤ ਖੁੱਲ੍ਹੀ ਆ ਦੋਸਤੋ। ਲੋਬੀ ਦੇ ਵਿੱਚ ਨੈਚੁਰਲ ਲਾਈਟ ਬਹੁਤ ਜ਼ਿਆਦਾ ਪੈਂਦੀ ਹੈ, ਵਿੱਚ ਕੋਠੀਆਂ 'ਚ ਹਨੇਰਾ ਹੁੰਦਾ, ਉੱਦਾਂ ਨਹੀਂ ਹੈਗਾ ਇਸ ਵਿੱਚ। ਆ ਦੇਖੋ ਡਾਊਨ ਸੀਲਿੰਗ, ਇਹ ਡਰਾਇੰਗ ਰੂਮ ਆ ਗਿਆ, ਜਿਸ ਦੇ ਵਿੱਚ ਇੱਕ ਵੱਡੀ ਵਿੰਡੋ ਲੱਗੀ ਹੋਈ ਹੈ ਫਰੰਟ ਤੇ। ਇਹ ਡਰਾਇੰਗ ਰੂਮ ਬਣਾਇਆ ਗਿਆ ਰਾਈਟ ਸਾ ਲੈਫਟ ਸਾਈਡ ਤੇ ਕੋਠੀ ਦੇ ਵਿੱਚ ਐਂਟਰ ਹੋਣ ਸਾਰ। ਆ ਵੇਖੋ, ਇਸ ਵਿੱਚ ਤਿੰਨ ਬੈੱਡਰੂਮ ਨੇਗੇ। ਫਸਟ ਤੇ ਰਾਈਟ ਸਾਈਡ ਤੇ ਇੱਕ ਬੈੱਡਰੂਮ ਆ ਗਿਆ, ਇਸ ਦੇ ਵਿੱਚ ਵੀ ਵੱਡੀ ਵਿੰਡੋ ਲਗਾਈ ਗਈ ਹੈ ਫਰੰਟ ਤੇ। ਆ ਵੇਖੋ ਦੋਸਤੋ, ਤੇ ਇਹਦੇ ਨਾਲ ਵਾਸ਼ਰੂਮ ਅਟੈਚ ਹੈ। ਆ ਵੇਖੋ, ਵਾਸ਼ਰੂਮ, ਡਰੈਸਿੰਗ ਰੂਮ ਦੋਨੋਂ ਅਟੈਚ ਕੀਤੇ ਹੋਏ ਨੇ। ਬਹੁਤ ਜ਼ਿਆਦਾ ਬਾਈ ਕਹਿੰਦਾ ਨਾ ਆਪਣਾ ਮਤਲਬ ਇੰਨਾ ਘੈਂਟ ਕੰਮ ਕੀਤਾ, ਆਪਣੇ ਪਣਤਾਲੇ ਵਗੈਰਾ ਦਾ ਪਾਣੀ ਵੀ ਨਾ ਵਿਹੜੇ 'ਚ ਨਹੀਂ ਆਉਂਦਾ, ਸਾਰਾ ਵਿੱਚ ਪਾਈਪ ਰਾਹੀਂ ਬਾਹਰ ਨਾਲੇ 'ਚ ਜਾਣਾ। ਮੀਂਹ ਪੈਂਦੇ ਦਾ ਪਤਾ ਨਹੀਂ ਲੱਗਣਾ ਵਿਹੜੇ 'ਚੋਂ ਵੀ ਪਣਤਾਲੇ ਦਾ ਪਾਣੀ ਆ ਰਿਹਾ। ਇੰਨੀ ਪਲੈਨਿੰਗ ਨਾਲ ਕੰਮ ਕੀਤਾ ਬਾਈ ਨੇ।
ਆ ਵੇਖੋ ਦੋਸਤੋ, ਇਧਰ ਕਿਚਨ ਆ ਗਿਆ। ਕਿਚਨ ਦਾ ਇੱਕ ਉਧਰਲੀ ਸਾਈਡ ਤੇ ਗੇਟ ਰੱਖਿਆ ਹੋਇਆ, ਜੋ ਕਿ ਆਰਜੀ ਰਸੋਈ ਦੇ ਨਾਲ ਅਟੈਚ ਹੈ, ਤਾਂ ਕਿ ਬੁੜੀਆਂ ਨੂੰ ਪਰੇਸ਼ਾਨੀ ਨਾ ਆਵੇ, ਲੇਡੀਜ਼ ਨੂੰ ਖਾਣਾ ਬਣਾਉਂਦੇ ਸਮੇਂ ਕੋਈ ਚੀਜ਼ ਇੱਧਰ ਰੱਖਣੀ, ਉੱਧਰ ਰੱਖਣੀ ਆ। ਆਪਣੇ ਪਿੰਡਾਂ 'ਚ ਹੁੰਦਾ ਹੀ ਹੈ ਹਰ ਇੱਕ ਦੇ, ਜੋ ਕਿ ਆਰਜੀ ਕਿਚਨ, ਆਰਜੀ ਰਸੋਈ ਬਣੀ ਹੁੰਦੀ ਹੈ, ਉੱਥੇ ਜ਼ਿਆਦਾ ਕੰਮ ਕਰਦੀਆਂ ਬੁੜੀਆਂ। ਰਸੋਈ ਆਪਣੀ ਕੋਠੀ ਦੇ ਵਿੱਚ ਕੰਮ ਘੱਟ ਕਰਕੇ ਰਾਜੀ ਹੁੰਦੇ ਨੇ, ਖੁੱਲ੍ਹੇ ਜਗ੍ਹਾ 'ਤੇ ਕੰਮ ਕੀਤਾ ਹੁੰਦਾ ਨਾ, ਤਾਂ ਕਰਕੇ ਪਿੰਡਾਂ 'ਚ ਇੱਦਾਂ ਰਿਵਾਜ ਹੁੰਦਾ। ਆ ਵੇਖੋ, ਪਿੱਛੇ ਦੋ ਬੈੱਡਰੂਮ, ਇੱਕ ਬੈੱਡਰੂਮ ਇਹ ਆ ਗਿਆ। ਇਹ ਕੱਪਬੋਰਡ ਦੀ ਜਗ੍ਹਾ ਰੱਖੀ ਹੋਈ ਹੈ, ਥੋੜ੍ਹੀ ਪਿੱਛੇ ਕੀਤੀ ਹੋਈ ਹੈ ਵਾਲ। ਆ ਦੇਖੋ, ਇਸ ਵਿੱਚ ਪੀਓਪੀ ਕੀਤੀ ਹੋਈ ਹੈ ਦੋਸਤੋ। ਸਾਰੇ ਰੂਮਾਂ ਦੇ ਵਿੱਚ ਡਾਊਨ ਸੀਲਿੰਗ ਨਹੀਂ ਕੀਤੀ ਹੈਗੀ, ਵਿੱਚ ਪੀਓਪੀ ਹੈ। ਆ ਵਾਸ਼ਰੂਮ ਅਟੈਚ ਹੈ ਨਾਲ। ਪਿੱਛੇ ਦੋਨੇ ਤਿੰਨੇ ਵਾਸ਼ਰੂਮਾਂ ਦੇ ਵਿੱਚ ਵਿੰਡੋ ਲਾਈ ਹੋਈ ਹੈ ਤਾਂ ਕਿ ਲਾਈਟ ਵਗੈਰਾ ਪੈਂਦੀ ਰਹੇ। ਇੱਕ ਬੈੱਡਰੂਮ ਇੱਧਰ ਆ ਗਿਆ। ਇਹ ਬਾਈ ਕਹਿੰਦਾ ਆਪਾਂ ਦੋ ਆਪਸ਼ਨਾਂ ਰੱਖੀਆਂ ਇੱਥੇ, ਇਹਨੂੰ ਸਟੋਰ ਵੀ ਬਣਾ ਸਕਦੇ ਹਾਂ, ਇਹਦੇ ਨਾਲ ਇੱਕ ਸਟੋਰ ਅਟੈਚ ਕੀਤਾ ਛੋਟਾ। ਜੇਕਰ ਇਹਨੂੰ ਬੈੱਡਰੂਮ ਦੇ ਤੌਰ 'ਤੇ ਵਰਤਣਾ ਤਾਂ ਬੈੱਡਰੂਮ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ, ਨਹੀਂ ਸਟੋਰ ਦੇ ਤੌਰ 'ਤੇ ਆਪਾਂ ਨੇ ਹੈਗਾ ਹੀ ਆ ਇਹ। ਅਤੇ ਆਹ ਵੇਖੋ, ਸਾਰੇ ਰੂਮ ਇਹ ਤੇਰ੍ਹਾਂ ਬਾਏ ਤੇਰ੍ਹਾਂ ਦੇ ਨੇ ਦੋਸਤੋ। ਡਰਾਇੰਗ ਰੂਮ ਵੀ ਬਾਰਾਂ ਬਾਏ ਤੇਰ੍ਹਾਂ ਦਾ, ਬੈੱਡਰੂਮ ਤੇਰ੍ਹਾਂ ਬਾਏ ਤੇਰ੍ਹਾਂ ਦੇ, ਅਤੇ ਜਿਹੜੀ ਕਿਚਨ ਹੈਗੀ ਉਹ ਦਸ ਬਾਏ ਬਾਰਾਂ ਦੀ ਹੈ। ਆ ਉੱਪਰ ਜਾ ਰਹੇ ਹਾਂ, ਉੱਪਰ ਪੌੜੀਆਂ ਦੇਖੋ ਕਿ ਇੱਥੇ ਗ੍ਰਿਲ ਵਗੈਰਾ ਲੱਗ ਜਾਣੀ ਆ। ਅਤੇ ਡਿਊਪਲੈਕਸ ਕੋਠੀ ਹੈ ਦੋਸਤੋ। ਇੱਧਰ ਵਿੰਡੋ, ਕਿਤੇ ਵੀ ਇੱਦਾਂ ਦੀ ਜਗ੍ਹਾ ਨਹੀਂ ਹੈਗੀ ਕਿ ਮਤਲਬ ਹਰੇਕ ਜਗ੍ਹਾ 'ਤੇ ਜਿੱਥੇ ਵੀ ਓਪਨ ਆ। ਦੇਖੋ, ਇੱਧਰ ਵੀ ਇੱਕ ਵਿੰਡੋ ਦਿੱਤੀ ਹੈ ਤਾਂ ਕਿ ਨੈਚੁਰਲ ਲਾਈਟ ਬਹੁਤ ਜ਼ਿਆਦਾ ਪਵੇ। ਇੱਥੇ ਗਲਾਸ ਲੱਗਣੇ ਨੇ। ਉੱਪਰ ਡਾਊਨ ਡਾਊਨ ਸੀਲਿੰਗ ਉੱਪਰ ਲੋਬੀ ਦੇ ਵਿੱਚ, ਉੱਪਰ ਲੋਬੀ ਬਹੁਤ ਖੁੱਲ੍ਹੀ ਆ। ਆਹ ਵੇਖੋ, ਨਕਸ਼ਾ ਬਹੁਤ ਵਧੀਆ ਦੋਸਤੋ ਇਸ ਕੋਠੀ ਦਾ। ਭੰਮੇ ਕਲਾਂ ਵਿੱਚ ਬਣੀ ਹੋਈ ਹੈ ਇਹ, ਮਾਨਸਾ ਦੇ। ਇਹ ਪਿੱਛੇ ਗੇਟ ਹੈ ਜਿੱਥੇ ਕਿ ਖੁੱਲ੍ਹੀ ਜਗ੍ਹਾ ਰੱਖੀ ਹੈ ਮਗਰ ਓਪਨ। ਆ ਵੇਖੋ, ਇਹ ਬੈਕ ਤੋਂ ਕੋਠੀ ਹੈ। ਤੇ ਜਿਹੜੀਆਂ ਚੁਗਾਠਾਂ ਨੇ ਨਾ ਦੋਸਤੋ, ਇਹ ਵੀ ਵੀਰੇ ਨੇ ਨਾ ਪੱਥਰ ਦੀਆਂ ਲਾਈਆਂ ਨੇ, ਰੇਸੇ ਵਾਲਾ ਪੱਥਰ ਹੈ ਇਹ, ਇਹਦੇ ਉੱਤੇ ਕਾਰੀਗਰੀ ਵਗੈਰਾ ਵੀ ਹੋ ਜਾਂਦੀ ਹੈ। ਆ ਵੇਖੋ, ਇਹ ਬੈੱਡਰੂਮ ਆ ਗਿਆ। ਇਹ ਬੈੱਡਰੂਮ ਦਾ ਇੱਕ ਫਰੰਟ ਤੇ ਸਾਈਡ ਤੇ, ਜੋ ਕਿ ਬੈਕ ਸਾਈਡ ਆ ਗਈ ਕੋਠੀ ਦੀ, ਤਾਂ ਉੱਦਾਂ ਸਾਈਡ ਵੀ ਕਹਿ ਸਕਦੇ ਹਾਂ। ਇਹਦੇ ਨਾਲ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ। ਇਹ ਬਾਈ ਕਹਿੰਦਾ ਆਪਾਂ ਨੇ ਵੱਡੀ ਵਿੰਡੋ ਨਹੀਂ ਹੈਗੀ, ਇਹ ਵੱਡੀ ਵਿੰਡੋ ਦੇ ਤੌਰ 'ਤੇ ਵੀ ਕੰਮ ਦੇਊ, ਇਹ ਗੇਟ ਦੇ ਤੌਰ 'ਤੇ ਵੀ। ਇਹ ਨੀਚੇ ਤੱਕ ਹੈ, ਇੱਥੇ ਸਲਾਈਡਰ ਸੀਸਾ ਲਗਾਉਣਾ ਜੋ ਕਿ ਸਾਈਡ 'ਤੇ ਖੁੱਲ੍ਹਣਾ। ਆਹ ਵੇਖੋ ਦੋਸਤੋ, ਇਹ ਬੈੱਡਰੂਮ ਦਾ ਗੇਟ ਵੀ ਹੈ, ਦਰਵਾਜ਼ਾ ਵੀ ਕਹਿ ਸਕਦੇ ਹਾਂ ਇਹਨੂੰ ਆਪਾਂ ਤੇ ਵਿੰਡੋ ਵੀ ਕਹਿ ਸਕਦੇ ਹਾਂ। ਸੀਸਾ ਲੱਗੂ ਇੱਥੇ, ਬਹੁਤ ਜ਼ਿਆਦਾ ਚਾਨਣ ਵੀ ਰਹਿਣਾ ਇਸ 'ਤੇ ਪਰਦੇ ਵਗੈਰਾ ਪਾ ਕੇ। ਆਹ ਵੇਖੋ, ਪੱਥਰ ਦੀਆਂ ਚੁਗਾਠਾਂ ਨੇ ਦੋਸਤੋ ਸਾਰੀਆਂ। ਬਾਈ ਕਹਿੰਦਾ ਇਹ ਸਸਤੀਆਂ ਹੀ ਪੈਂਦੀਆਂ ਨੇ, ਕਹਿੰਦਾ ਕੋਈ ਐਡੀਆਂ ਮਹਿੰਗੀਆਂ ਨਹੀਂ ਪੈਂਦੀਆਂ। ਤੇ ਇੱਧਰ ਵੀ ਥ੍ਰੀ ਡੀ ਪੀਓਪੀ। ਆ ਵੇਖੋ ਬਾਲਕੋਨੀ ਦੋਸਤੋ, ਸੈਕੰਡ ਪੋਰਸ਼ਨ। ਆ ਵੇਖੋ, ਸਫਾਈ ਬਹੁਤ ਆ ਦੋਸਤੋ ਕੋਠੀ ਦੇ ਉੱਤੇ, ਜਿਵੇਂ ਕਿ ਠੇਕੇ ਤੇ ਕੰਮ ਕਰਾਇਆ ਬਾਈ ਨੇ ਠੇਕੇਦਾਰ ਤੋਂ, ਪਰ ਸਫਾਈ ਬਹੁਤ ਹੈ। ਇਦਾਂ ਲੱਗਦਾ ਜਿਵੇਂ ਰੀਝ ਨਾਲ ਬਣਾਈ ਹੋਈ ਕੋਠੀ ਹੈ ਪੂਰੀ। ਇਹ ਨਹੀਂ ਹੈਗਾ ਵੀ ਫਾਹਾ ਜਿਹਾ ਨਹੀਂ ਵੱਢਿਆ, ਵਿੱਚ ਫਾਹਾ ਵੱਢ ਦਿੰਦੇ। ਠੇਕੇਦਾਰ ਵੀ ਹੁੰਦੇ ਨੇ, ਕਾਹਲੀ ਹੁੰਦੀ ਹੈ ਹੋਰ ਜਗ੍ਹਾ ਜਾਣ ਦੀ, ਕਿਉਂਕਿ ਠੇਕਾ ਕੀਤਾ ਹੁੰਦਾ, ਜਲਦੀ ਜਲਦੀ ਨਿਬੇੜਨਾ ਹੁੰਦਾ ਕੰਮ ਉਹਨਾਂ ਨੇ। ਆ ਵੇਖੋ ਦੋਸਤੋ, ਇੱਧਰ ਪੌੜੀ ਚੜੂਗੀ ਰਾਈਟ ਸਾਈਡ ਤੇ, ਉੱਪਰ ਨੂੰ ਪੌੜੀ ਚੜਾਉਣ ਵਾਲੀ ਪਈ ਹੈ। ਤੇ ਕੋਠੀ ਦਾ ਫਰੰਟ ਹੈ ਨਾ ਜਿਹੜਾ, ਸੇਮ ਹੈ, ਇੱਕੋ ਜਿਹਾ, ਨੀਚੋਂ ਵੀ ਉੱਪਰੋਂ ਵੀ। ਇਹ ਸੈਕੰਡ ਪੋਰਸ਼ਨ ਹੈ ਜੋ ਕਿ ਵਿਖਾਉਣੇ ਤੁਹਾਨੂੰ ਵਿਚਾਲੋਂ ਸੈਂਟਰ ਦੇ ਵਿੱਚੋਂ। ਆ ਵੇਖੋ ਦੋਸਤੋ, ਬਹੁਤ ਸੋਹਣੀ ਲੁੱਕ ਹੈ ਕੋਠੀ ਦੀ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਇਦਾਂ ਦੀਆਂ ਨਵੀਆਂ-ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ, Punjab Pb ਇਕੱਤੀ। ਦੋਸਤੋ, ਆਪਾਂ ਨਵੀਆਂ-ਨਵੀਆਂ ਕੋਠੀਆਂ ਹਰ ਰੋਜ਼ ਦਿਖਾਉਂਦੇ ਹੀ ਰਹਿੰਦੇ ਆ ਤੇ ਬਹੁਤ ਆਈਡੀਆ ਹੋ ਜਾਂਦਾ ਕੋਠੀ ਦੀ ਪੂਰੀ ਵੀਡੀਓ ਵੇਖ ਕੇ। ਧੰਨਵਾਦ ਦੋਸਤੋ।